ਤਰਵਿੰਦਰ ਕੌਰ ਜੀ, ਕੀ ਮਾਮਲਾ ਹੈ ਸਾਰਾ ਜਿਹੜੀ ਤੁਹਾਡੀ ਸੱਸ ਦੇ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ? ਕੌਣ ਸੀ ਕਾਤਲ ਉਹ?
ਹਾਂਜੀ, ਸਾਢੇ ਬਾਰਾਂ ਵਜੇ ਦਾ ਰਾਤੀ ਟਾਈਮ ਸੀ। ਬਾਹਰ ਖੜਾਕੇ ਦੀ ਆਵਾਜ਼ ਆਈ ਤੇ ਮੰਮੀ ਮੈਨੂੰ ਕਹਿੰਦੇ ਕਿ ਬਾਹਰ ਕੋਈ ਹੈਗਾ। ਇਹਨਾਂ ਨੇ ਦੇਖਿਆ ਨਹੀਂ, ਇਹਨੇ ਬਾਹਰ ਨਿਕਲ ਕੇ ਦੇਖਣ ਲੱਗੇ ਕਿ ਕੌਣ ਆਇਆ ਤੇ ਉਹ ਬਾਹਰ ਘਰ ਰਿਹਾ ਸੀ ਮਨਦੀਪ ਸਿੰਘ ਜਿਹੜਾ ਕਾਤਲ ਹੈ। ਮੇਰੀ ਸੱਸ ਨਨਾਣ ਦਾ ਇਹ ਛੋਟਾ ਦਿਓਰ ਹੈ। ਕਾ ਇਹ ਕਾਤਲ ਹੈ ਮੇਰੀ ਸੱਸ ਦਾ, ਇਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ। ਫਿਰ ਮੈਂ ਵੇਖਿਆ ਤੇ ਮੈਂ ਦੇਖਿਆ ਕਿ ਇਹ ਮਨਦੀਪ ਸਿੰਘ ਹੈ ਤੇ ਇਹਨੂੰ ਮੈਂ ਕਿਹਾ, ਆਹ ਕੀ ਕਰ ਰਿਹਾ? ਇਹ ਮੇਰੇ ਵੱਲ ਵਧਿਆ, ਫਿਰ ਮੈਂ ਅੰਦਰੋਂ ਕੁੰਡੀ ਲਾ ਲਈ। ਮੇਰਾ ਤਿੰਨ ਮਹੀਨੇ ਦਾ ਬੱਚਾ ਵੀ ਸੀ ਅੰਦਰ ਤੇ ਜਦੋਂ ਰੌਲਾ ਪਾਇਆ, ਸਾਰੇ ਮੁਹੱਲੇ ਵਾਲੇ ਇਕੱਠੇ ਹੋਏ ਤੇ ਭੱਜ ਗਿਆ ਮਨਦੀਪ ਸਿੰਘ ਆਪਣਾ ਬੈਗ ਚਾਕੂਆਂ ਵਾਲਾ ਚੱਕ ਕੇ।
ਕਾਰਨ ਕੀ ਕੋਈ?
ਮੇਰੀ ਛੋਟੀ ਨਨਾਣ ਹੈ ਜਿਹੜੀ, ਉਹਦਾ ਝਗੜਾ ਚੱਲਦਾ ਹੈ ਤੇ ਉਹਦੇ ਕੇ ਉਹੀ ਮਤਲਬ ਕਿ ਝਗੜਾ ਹੈ ਇਹਨਾਂ ਦਾ ਤੇ ਉਸ ਕਰਕੇ ਇਹਨੇ ਵਾਰ ਕੀਤੇ ਮਾਤਾ ਦੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ, ਪੁਲਿਸ ਪ੍ਰਸ਼ਾਸਨ?
ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ, ਇਹਨੂੰ ਮਾਰਨਾ ਚਾਹੀਦਾ ਹੈ। ਇਹਦੀ ਜਿਹੜੀ ਸੱਸ ਹੈ ਹਰਭਜਨ ਕੌਰ, ਉਹ ਵੀ ਇਸ ਮਾਮਲੇ ਵਿੱਚ ਉਹਦਾ ਹੱਥ ਹੈਗਾ।
ਸਰਪੰਚ ਸਾਹਿਬ, ਇੱਕ ਨਾ ਪਿੰਡ ਦੇ ਵਿੱਚ ਜਿਹੜੀ ਵਾਰਦਾਤ ਹੋਈ ਹੈ, ਕਤਲ ਹੋਇਆ ਹੈ ਬਜ਼ੁਰਗ ਦਾ ਬਲਵਿੰਦਰ ਕੌਰ ਦਾ, ਕੀ ਮਾਮਲਾ ਹੈ?
ਇਹ ਕਰੀਬ ਸਾਢੇ ਬਾਰਾਂ ਦੇ ਕਰੀਬ ਇਹ ਵਾਰਦਾਤ ਹੋਈ ਹੈ। ਮੈਨੂੰ ਫੋਨ ਇੱਕ ਵਜੇ ਕਰੀਬ ਫੋਨ ਗਿਆ। ਉਸ ਤੋਂ ਪਹਿਲਾਂ ਕਿ ਇਹ ਪੁਲਿਸ ਨੂੰ ਆਪਾਂ ਖਬਰ ਦੇ ਚੁੱਕੇ ਸੀ ਤੇ ਇਹ ਬਲਵਿੰਦਰ ਕੌਰ ਜੋ ਇਹਨਾਂ ਦੀ ਉਮਰ ਜਿਹੜੀ ਅਠਵੰਜਾ ਸਾਲ ਦੇ ਕਰੀਬ ਹੈ। ਜਦੋਂ ਆ ਕੇ ਦੇਖਿਆ ਗਿਆ ਤਾਂ ਰਸੋਈ ਦੇ ਵਿੱਚ ਇਹਨਾਂ ਦਾ ਕਤਲ ਹੋਇਆ ਪਿਆ ਸੀ ਤੇ ਜਿਹੜੀ ਨੂੰਹ ਸੀ ਇਹਨਾਂ ਦੀ, ਉਹਨੇ ਸ਼ੋਰ ਸ਼ਰਾਬਾ ਕੀਤਾ ਤੇ ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗਾ ਤੇ ਉਹਨੇ ਨੂੰਹ ਨੇ ਡਰਦੇ ਮਾਰੇ ਅੰਦਰੋਂ ਕੁੰਡੀ ਲਾ ਲਈ ਹੈ ਤੇ ਜਿਹਨੇ ਆਪਣਾ ਬਚਾਅ ਕੀਤਾ ਤੇ ਵਿਅਕਤੀ ਨੇ ਜਿਹੜਾ ਗੇਟ ਟੱਪ ਕੇ ਇਹ ਕਤਲ ਕੀਤਾ ਗਿਆ।
ਸਰਪੰਚ ਸਾਹਿਬ, ਸਲੇਮਪੁਰ ਦੇ ਵਿੱਚ ਇੱਕ ਜਿਹੜਾ ਮਰਡਰ ਹੋਇਆ ਲੇਡੀ ਦਾ, ਕੀ ਮਾਮਲਾ ਹੈ ਸਾਰਾ?
ਇਹ ਜੀ ਇੱਕ ਬਲਿੰਦਰ ਕੌਰ ਨਾਮ ਦੇ ਜਿਹੜੇ, ਜਿਨ੍ਹਾਂ ਦੀ ਉਮਰ ਲਗਭਗ ਅਠਵੰਜਾ ਸਾਲ ਸੀਗੀ, ਇਹਨਾਂ ਦਾ ਮਰਡਰ ਹੋਇਆ ਜੀ। ਔਰ ਇਹ ਇਹਨਾਂ ਦੇ ਨਾਲ ਨੂੰਹ ਔਰ ਇਹ ਦੋਨੋਂ ਜਿਹੜੀਆਂ ਘਰ ਦੇ ਵਿੱਚ ਸੀਗੀਆਂ। ਰਾਤ ਕੋਈ ਸਾਢੇ ਕੁ ਬਾਰਾਂ ਵਜੇ ਦੇ ਕਰੀਬ ਇੱਕ ਕੋਈ ਸ਼ੱਕੀ ਬੰਦਾ ਜਿਹੜਾ ਘਰ ਵਿੱਚ ਦਾਖਲ ਹੋ ਕੇ ਜਿਹਨੇ ਤੇਜ਼ਧਾਰ ਹਥਿਆਰ ਦੇ ਨਾਲ ਅਹ, ਬਲਿੰਦਰ ਕੌਰ ਦਾ ਜਿਹੜਾ ਕਤਲ ਕਰ ਦਿੱਤਾ। ਤੇ ਅਸੀਂ ਮੌਕੇ ਤੇ ਆਇਆ, ਮੇਰੇ ਨਾਲ ਮੇਰੀ ਟੀਮ ਹੈ ਜੀ, ਮੇਰੇ ਚੌਂਕੀ ਇੰਚਾਰਜ ਅਹ, ਰਾਜਿੰਦਰ ਸਿੰਘ ਨੇ, ਏਸੀ ਦਰਸ਼ਨ ਸਿੰਘ ਨੇ, ਤੇ ਇਹ ਅਸੀਂ ਬਿਆਨ ਲੈ ਕੇ ਉਹਨਾਂ ਦੀ ਨੂੰਹ ਦੇ ਤੇ ਪਰਚਾ ਦਰਜ ਕਰਨ ਲੱਗੇ ਹਾਂ ਪਰਮਿੰਦਰ ਕੌਰ ਦੇ ਬਿਆਨਾਂ ਤੇ। ਬਾਕੀ ਇਨਵੈਸਟੀਗੇਸ਼ਨ ਹੈ, ਕੁਝ ਸਾਡੇ ਕੋਲ ਇਹਦੇ ਵਿੱਚ ਕੋਈ ਕਲੂ ਜਿਹੜੇ ਨੇ ਸੋਲਿਡ ਹੈਗੇ ਨੇ ਔਰ ਇਹ ਜਲਦੀ ਜਿਹੜਾ ਅਸੀਂ ਉਹਦੇ ਤੱਕ ਪਹੁੰਚ ਕੇ ਬੰਦਾ ਅਰੈਸਟ ਮੇ ਬੀ ਮੈਨੂੰ ਅੱਜ ਸ਼ਾਮ ਤੱਕ ਅਸੀਂ ਕਰ ਦਿਆਂਗੇ ਜੀ ਕਲੀਅਰ।
ਕੀ ਲੱਗਦਾ ਹੈ ਕਿ ਇਹ ਜਿਹੜਾ ਮਾਮਲਾ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਹੈ ਕਿ ਕੋਈ ਲੁੱਟ ਖੋਹ ਦਾ ਮਾਮਲਾ?
ਇਹਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਦਾ ਪਰਿਵਾਰਕ ਇੱਕ ਰਿਸ਼ਤੇਦਾਰੀ ਦੇ ਵਿੱਚ ਹੀ ਜਿਹੜੀ ਇਹ ਮਰਨ ਵਾਲੀ ਲੇਡੀ ਹੈ, ਇਹਦੀ ਬੇਟੀ ਜਿਹੜੀ ਹੈ ਇੱਕ, ਉਹ ਜਿਹੜੀ ਵਿਆਹੀ ਹੋਈ ਹੈ ਤਲਵੰਡੀ ਡੱਡੀਆਂ, ਉਹਨਾਂ ਦੀ ਬੇਟੀ ਦਾ ਆਪਣੇ ਘਰ ਵਾਲੇ ਦੇ ਨਾਲ ਡਿਸਪਿਊਟ ਸੀਗਾ, ਜਿਹਦਾ ਇੱਕ ਥੋੜ੍ਹਾ ਸ਼ੱਕ ਜ਼ਾਹਰ ਕਰ ਰਹੇ ਨੇ ਘਰ ਵਾਲੇ। ਔਰ ਸਾਡੀ ਵੀ ਜਿਹੜੀ ਇਨਵੈਸਟੀਗੇਸ਼ਨ ਹੈ, ਅਸੀਂ ਉਹਦੇ ਦੁਆਲੇ ਜਿਹੜਾ ਵਰਕ ਕਰ ਰਹੇ ਹਾਂ ਔਰ ਲੱਗਦਾ ਸਾਨੂੰ ਇਹਦੇ ਵਿੱਚ ਹੀ ਮਤਲਬ ਜਿਹੜਾ ਹੈ ਉਹ ਕਲੀਅਰ ਹੋ ਜਾਏਗਾ ਜੀ ਬਹੁਤ ਜਲਦੀ।